ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ, ਅਸੀਂ ਡੇਰਾ ਮੁਕਤਸਰ ਮੂਮ ਤੋਂ ਬੋਲ ਰਹੇ ਹਾਂ। ਆਹ ਸੰਗਤਾਂ ਨੇ ਭਾਈ ਸੇਵਾ ਕੀਤੀ ਹੈ, ਸੌ ਥਾਲ ਦੇ ਕੇ ਗਏ ਨੇ, ਸੌ ਗਲਾਸ ਦੇ ਕੇ ਗਏ ਨੇ, ਸੌ ਆ ਬਾਟੀ ਦੇ ਕੇ ਗਏ ਨੇ। ਇਹ ਗੁਪਤ ਸੇਵਾ ਕੀਤੀ ਹੈ ਉਹਨਾਂ ਨੇ ਵੀ ਸਾਡਾ ਨਾਂ ਨਹੀਂ ਬੋਲਣਾ। ਤੇ ਅੱਗੇ ਤੋਂ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਬੱਸੀਆਂ ਦੀ ਸੰਗਤ ਸੀ ਉਹ।
ਸੰਗਤ ਬੱਸੀਆਂ ਦੀ ਸੀ ਜੀ।
ਬਾਕੀ ਆਪ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅੱਗੇ ਤੋਂ ਵੀ ਹਰ ਚੀਜ਼ ਦੀ ਲੋੜ ਹੈ, ਜਿਵੇਂ ਥਾਲ, ਗਲਾਸ, ਹੋਰ ਵੱਧ ਤੋਂ ਵੱਧ ਸੇਵਾ ਕਰੋ ਤਾਂ ਕਿ ਆਪਣਾ ਡੇਰਾ ਦੁਬਾਰੇ ਬਹਾਲ ਹੋ ਸਕੇ, ਚੱਲ ਸਕੇ। ਇਹੀ ਬੇਨਤੀਆਂ ਨੇ। ਬਾਕੀ ਆ ਵੀਰ ਜੀ ਸਭ ਦੱਸ ਹੀ ਦੇਣਗੇ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਡੇਰੇ ਦੇ ਵਿੱਚ ਸੰਗਤ ਵੱਲੋਂ ਸੇਵਾ ਕੀਤੀ ਗਈ ਆ, ਤੇ ਹੋਰ ਵੀ ਜੇ ਕੋਈ ਵੀਰ ਭਰਾ ਅ, ਸੇਵਾ ਕਰਨਾ ਚਾਹੁੰਦਾ ਤੇ ਆਪ ਆ ਕੇ ਤੁਸੀਂ ਡੇਰੇ ਦੇ ਵਿੱਚ। ਬਰਸੀ ਦੇ ਦਿਨ ਥੋੜ੍ਹੇ ਰਹਿ ਗਏ, ਕਿਉਂਕਿ ਤੁਹਾਨੂੰ ਪਤਾ ਸਮਾਨ ਇੱਥੋਂ ਸਾਰਾ ਵੇਚ ਬੂਚ ਦਿੱਤਾ, ਘਟ ਗਿਆ ਸਮਾਨ। ਭਾਂਡੇ ਪਹਿਲਾਂ ਤਾਂ ਦੋ ਟਰੱਕ ਸੀਗੇ, ਬ- ਜਿਹੜਾ ਸਮਾਨ ਸੀ ਬਹੁਤ ਸੀਗਾ, ਹੁਣ ਸਮਾਨ ਇੱਥੇ ਬਹੁਤ ਘੱਟ ਆ। ਜ਼ਰੂਰਤ ਆ ਕਿਉਂਕਿ ਬਰਸੀ ਤੇ ਇਕੱਠ ਬਹੁਤ ਹੋ ਜਾਂਦਾ, ਮਹਾਰਾਜ ਪ੍ਰਕਾਸ਼ ਹੋਣੇ ਆ, ਅਖੰਡ ਪਾਠਾਂ ਦੇ ਭੋਗ ਪੈਣੇ ਆ। ਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ, ਹੁੰਮ ਹੁਮਾ ਕੇ ਸਾਰੇ ਜਾਣੇ ਪਹੁੰਚੋ। ਬਾਬਾ ਜੀ ਵੱਲੋਂ ਵੀ ਬੇਨਤੀ ਆ।
ਹਾਂ, ਬਾਈ ਤਰੀਕ ਨੂੰ ਪ੍ਰਕਾਸ਼ ਹੋਣੇ, ਚੌਵੀ ਨੂੰ ਭੋਗ।
ਹਾਂ, ਚੌਵੀ ਨੂੰ ਭੋਗ ਆ ਜੀ, ਬਾਈ ਤਰੀਕ ਨੂੰ ਪ੍ਰਕਾਸ਼ ਹੋ ਕੇ ਤੇ ਚੌਵੀ ਤਰੀਕ ਨੂੰ ਭੋਗ ਪੈ ਜਾਣੇ ਆ। ਤੇ ਸਾਰੀ ਸੰਗਤ ਨੂੰ ਬੇਨਤੀ ਆ ਪਹੁੰਚੋ। ਇੱਧਰ ਸਾਰੀਆਂ ਸੇਵਾ ਕਰਨ, ਅ, ਹੋਰ ਨਗਰ ਦਾ ਪੂਰਾ ਸਹਿਯੋਗ ਆ, ਲੱਗੇ ਪਿਆ ਮਾਈਆਂ ਸੇਵਾ ਕਰਨ, ਸਾਰੀਆਂ ਪਹੁੰਚੇ। ਉਧਰ ਗੇਟ ਦੀ ਸੇਵਾ ਚੱਲੀ ਜਾਂਦੀ ਆ, ਬਾਹਰਲੇ ਪਾਸੇ ਗੇਟ ਨਵਾਂ ਲੱਗ ਰਿਹਾ ਹੈ, ਕੌਲੇ ਉੱਚੇ ਕਰਕੇ ਥੋੜ੍ਹੇ ਨੀਵੇਂ ਸੀਗੇ, ਤੇ ਚੱਲੀ ਜਾਂਦੀ ਆ ਸੇਵਾ। ਰੰਗ ਦਾ ਕੰਮ ਜਿਹੜਾ ਉਹ ਫਤਿਹ ਹੋ ਗਿਆ ਜੀ, ਤੇ ਉਦੋਂ ਬਾਅਦ ਚ ਬਰਸੀ ਤੋਂ ਬਾਅਦ ਇੱਧਰਲਾ ਰੰਗ ਕਰਵਾਵਾਂਗੇ ਬਾਬਾ ਜੀ ਕਹਿੰਦੇ, ਇਹ ਸੰਗਤ ਦੇ ਸਹਿਯੋਗ ਨਾਲ। ਤੇ ਬਾਕੀ ਇੱਧਰ ਗੇਟ ਸੀਗਾ ਜਿਹੜਾ, ਇੱਧਰ ਗੇਟ ਸੀਗਾ ਟੁੱਟ ਗਿਆ ਸੀਗਾ, ਇਹ ਵੀ ਦੇਖਭਾਲ ਨਹੀਂ ਕੀਤੀ ਗਈ ਸੀ, ਇਹ ਵੀ ਹੁਣ ਲਿਆ ਕੇ ਨਵਾਂ ਆਹ ਸਮਾਨ ਥੋੜ੍ਹਾ ਟੁੱਟਾ ਵਾ ਸੀ, ਨਵਾਂ ਲਵਾਤਾ। ਗੇਟ ਉਹੀ ਹੈ ਤੇ ਇਹਦੀ ਰਿਪੇਅਰ ਪੂਰ ਮੁੰਡੇ ਨੇ ਕਰਤੀ। ਡਾਊਨ ਸੀਲਿੰਗ ਦਾ ਦੇਖੋ ਹਾਲ ਸੀ ਬੁਰਾ, ਉਹ ਵੀ ਹੁਣ ਰਿਪੇਅਰ ਪੂਰ ਹੋਈ ਜਾਂਦੀ ਹੈ ਸਾਰੀ। ਤੇ ਮੁੰਡਾ ਆਹ ਮੁੰਡਾ ਲੱਗਾ ਵਾ ਸੇਵਾਦਾਰ ਮਿਸਤਰੀ। ਬਾਕੀ ਨੂੰ ਬੇਨਤੀ ਆ ਭਾਈ ਸਾਰੇ ਜਾਣੇ ਪਹੁੰਚਿਓ, ਗਰਮੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।